ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ। ਆਪਣੇ ਕੋਲੇ ਟਰੈਕਟਰ ਆਇਆ ਜੀ ਸਵਰਾਜ ਅੱਠ ਸੌ ਪਚਵੰਜਾ, ਪੰਜਾਬ ਨੰਬਰ ਆ। ਸਾਰਾ ਟਰੈਕਟਰ ਓਰੀਜਨਲ ਆ ਜੀ, ਦੋ ਹਜ਼ਾਰ ਇੱਕ ਮਾਡਲ ਆ। ਅਗਲੇ ਟਰੈਕਟਰ ਦੇ ਟਾਇਰ ਆ ਜਿਹੜੇ ਉਹ ਅੱਸੀ ਪਰਸੈਂਟ ਨੇ ਅਤੇ ਪਿਛਲੇ ਪਝੱਤਰ ਪਰਸੈਂਟ ਨੇ। ਇੰਜਣ ਗੇਅਰ ਦਾ ਓਕੇ ਆ ਜੀ ਅਤੇ ਰੇਟ ਹੈਗਾ ਦੋ ਲੱਖ ਵੀਹ ਹਜ਼ਾਰ ਰੁਪਈਏ। ਕੁੱਲ ਮਿਲਾ ਕੇ ਟਰੈਕਟਰ ਦੀ ਕੰਡੀਸ਼ਨ ਬਹੁਤ ਚੰਗੀ ਪਈ ਆ, ਹਿੱਸਾ ਹੁੱਸਾ ਪੂਰਾ ਵਧੀਆ ਪਿਆ, ਕੋਈ ਲੀਕੇਜ ਨਹੀਂ ਹੈ, ਓਰੀਜਨਲ ਪੇਂਟ ਆ ਜੀ, ਕਿਤੇ ਕਲਮ ਨਹੀਂ ਲੱਗੀ ਹੋਈ, ਕੋਈ ਟੱਚਿੰਗ ਨਹੀਂ ਹੈ। ਜ਼ਿਲ੍ਹਾ ਹੈਗਾ ਜੀ ਬਰਨਾਲਾ ਅਤੇ ਪਿੰਡ ਹੈ ਭਦੌੜ। ਕਿਸੇ ਵੀ ਮੇਰੇ ਵੀਰ ਨੇ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਖਰੀਦਣਾ ਤਾਂ ਨੰਬਰ ਨੋਟ ਕਰ ਲਓ ਜੀ, ਚੁਰਾਨਵੇਂ ਇੱਕ ਅਠੱਤਰ ਜ਼ੀਰੋ ਅਠਵੰਜਾ ਤਿਰਾਸੀ, ਚੁਰਾਨਵੇਂ ਇੱਕ ਅਠੱਤਰ ਜ਼ੀਰੋ ਅਠਵੰਜਾ ਤਿਰਾਸੀ। ਇਸ ਨੰਬਰ 'ਤੇ ਕੰਟੈਕਟ ਇਸ ਨੰਬਰ 'ਤੇ ਕੰਟੈਕਟ ਕਰਕੇ ਬਾਕੀ ਦੀ ਜਾਣਕਾਰੀ ਲੈ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਹਰੇਕ ਤਰ੍ਹਾਂ ਦੀ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ।